ਦਿੱਲੀ ਸਿਕ ਗੁਰਦੁਆਰਾ ਪ੍ਰਬੰਧ ਕਮੇਟੀ ਵੱਲੋਂ ਅੱਜ ਦੀ ਨੌਜਵਾਨ ਪੀੜੀ ਨੂੰ ਸਿੱਖੀ ਨਾਲ ਜੋੜਨ ਅਤੇ ਨਸ਼ੇ ਤੋਂ ਦੂਰ ਕਰਨ ਦੇ ਲਈ ਵਿਸ਼ੇਸ਼ ਉਪਰਾਲੇ ਕੀਤੇ ਜਾ ਰਹੇ ਹਨ ਜਿਸ ਦੇ ਚਲਦਿਆਂ ਅੱਜ ਦਿੱਲੀ ਦੇ ਸਰੂਪਨਗਰ ਇਲਾਕੇ ਵਿੱਚ ਛੋਟੇ ਛੋਟੇ ਬੱਚਿਆਂ ਨੂੰ ਸਿੱਖ ਰਹਿਤ ਮਰਿਆਦਾ ਦਸਤਾਰ ਸਿਖਲਾਈ ਅਤੇ ਨਸ਼ੇ ਤੋਂ ਦੂਰ ਰਹਿਣ ਲਈ ਪ੍ਰੇਰਿਤ ਕੀਤਾ ਗਿਆ ਇਸ ਮੌਕੇ ਤੇ ਸ਼੍ਰੋਮਣੀ ਅਕਾਲੀ ਦਲ ਦਿੱਲੀ ਸਟੇਟ ਦੇ ਜਰਨਲਿਸਟ ਕਰਤਾਰ ਹਰਜੋਤ ਸਿੰਘ ਦਾ ਕਹਿਣਾ ਹੈ ਕਿ ਛੋਟੇ ਛੋਟੇ ਬੱਚਿਆਂ ਨੂੰ ਦਸਤਾਰ ਬੰਨਣੀ ਸਿਖਾਈ ਗਈ ਹੈ। ਇਸ ਦੇ ਨਾਲ ਹੀ ਉਹਨਾਂ ਨੂੰ ਸਿੱਖ ਰਹਿਤ ਮਰਿਆਦਾ ਦੀ ਜਾਣਕਾਰੀ ਦਿੱਤੀ ਗਈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਸਿੰਘ ਸਭਾ ਸਰੂਪਨਗਰ ਦਿੱਲੀ ਵਿਖੇ ਇੱਕ ਦਸਤਾਰ ਕੰਪੀਟੀਸ਼ਨ ਕਰਾਇਆ ਜਾ ਰਿਹਾ ਹੈ। ਦਿੱਲੀ ਸੇ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ ਤੇ ਸ਼੍ਰੋਮਣੀ ਅਕਾਲੀ ਦਲ ਦਿੱਲੀ ਸਟੇਟ ਵੱਲੋਂ ਇਹ ਉਪਰਾਲਾ ਬਹੁਤ ਜ਼ਰੂਰੀ ਸੀਗਾ ਕਿਉਂਕਿ ਜੋ ਦਿੱਲੀ ਦੀ ਸਟੇਟ ਹੈਗੀ ਆ ਜੋ ਦਿੱਲੀ ਦੇ ਇਸ ਵਕਤ ਹਾਲਾਤ ਹੈਗੇ ਨੇ ਉਹ ਤੁਹਾਨੂੰ ਸਭ ਨੂੰ ਪਤਾ ਹੈ ਕਿ ਯੂਥ ਦਾੜੀ ਕੱਟਣ ਚ ਲੱਗਾ ਹੋਇਆ ਹੈ ਵਾਲ ਕੱਟਣ ਤੇ ਕੇਸ ਕੱਟਣ ਲੱਗਾ ਹੋਇਆ ਹੈ ਨਸ਼ਿਆਂ 'ਚ ਲੱਗੇ ਹੋਏ ਨੇ ਤੇ ਅੱਜ ਆਪਾਂ ਜੋ ਯੂਥ ਦਾ ਜੋਰ ਦੇਖਿਆ ਉਹ ਬਹੁਤ ਵਧੀਆ ਹੈ ਰਿਸਪਾਂਸ ਬਹੁਤ ਵਧੀਆ ਹੈਗਾ ਹੈ ਬੱਚੇ ਜੁੜਨਾ ਚਾਹੁੰਦੇ ਨੇ ਪਰ ਕੋਈ ਜੋੜਨ ਵਾਲਾ ਨਹੀਂ ਹੈਗਾ ਸਾਡੇ ਕੋਲ ਇਸ ਕਰਕੇ ਸਾਡੇ ਜਿਹੜੇ ਵੱਡੇ ਭਰਾ ਨੇ ਵੱਡੇ ਸਾਡੇ ਲੀਡਰ ਨੇ ਜਿਹੜੇ ਸਾਨੂੰ ਜਿਹੜੇ ਲੀਡ ਕਰਦੇ ਨੇ ਮਨਜੀਤ ਸਿੰਘ ਔਲਖ ਭਾਜੀ ਹਰਮੀਤ ਸਿੰਘ ਕਾਲਗਾ ਭਾਜੀ ਤੇ ਸਾਰੇ ਹੀ ਜਿੰਨੇ ਵੀ ਇਹ ਸਾਰੇ ਸਾਨੂੰ ਅੱਗੇ ਆਉਣ ਵਾਸਤੇ ਪੁਸ਼ ਕਰਦੇ ਨੇ ਤੇ ਆਪਾਂ ਤਾਂ ਕਰਕੇ ਇਹ ਸਟੈਪ ਲੈ ਸਕਦੇ ਹਾਂ ਅੱਜ ਦਸਤਾਰ ਕੰਪੀਟੀਸ਼ਨ ਕਰਾਇਆ ਗਿਆ ਜੋ ਕਿ ਅ ਬਹੁਤ ਵਧੀਆ ਰਿਸਪੌਂਸ ਆਇਆ ਬੱਚਿਆਂ ਦਾ ਯੂਥ ਦਾ ਬਹੁਤ ਅੱਛਾ ਰਿਸਪੌਂਸ ਆਇਆ ਹੈ 5 5 ਸਾਲ ਦੇ ਬੱਚੇ ਹੋਰ ਇਧਰ ਤੱਕ ਹੀ ਹਿੰਦੂ ਪਰਿਵਾਰਾਂ ਦਾ ਵੀ ਬੱਚੇ ਆਏ ਨੇ ਜਿਹੜੇ ਕਹਿੰਦੇ ਅਸੀਂ ਦਸਤਾਰਾ ਬਣਨੀ ਆ ਨੇ ਰਿਸਪੌਂਸ ਬਹੁਤ ਵਧੀਆ ਆਇਆ ਤੇ ਆਪਾਂ ਅੱਗੇ ਵੀ ਐਵੇਂ ਹੀ ਉਮੀਦ ਕਰਦੇ ਆ ਕਿ ਐਵੇਂ ਹੀ ਗੁਰੂ ਸਾਹਿਬ ਸਾਡੇ ਤੋਂ ਸੇਵਾ ਲੈਂਦੇ ਰਹਿਣ ਹੋਰ ਆਪਾਂ ਸੇਵਾ ਕਰਦੇ ਰਹੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਮੇਰਾ ਨਾਮ ਲਖਜੋਤ ਸਿੰਘ ਹੈ ਮੈਂ 12 ਸਾਲ ਦਾ ਹਾਂ ਤੇ ਮੇਰੀ ਇਹ ਇਥੇ ਆ ਕੇ ਮੈਂ ਸਿੱਖਿਆ ਕਿ ਸਾਨੂੰ ਦਸਤਾਰ ਬੰਨਣੀ ਚਾਹੀਦੀ ਹੈ ਮਤਲਬ ਕਿ ਲੋਕੀ ਜਿਹੜੇ ਆਗੇ ਨੇ ਅੱਜ ਕੱਲ੍ਹ ਵਾਲ ਕਟਾਉਂਦੇ ਆ ਕੇਸ ਕਟਾਉਂਦੇ ਆ ਲੇਕਿਨ ਗੁਰੂ ਸਾਹਿਬ ਜੀ ਨੇ ਸਾਨੂੰ ਇਹ ਕਿਹਾ ਕਿ ਤੁਸੀਂ ਜੋੜਾ ਰੱਖੋ ਕੇਸ ਰੱਖੋ ਤੇ ਤੁਸੀਂ ਦਸਤਾਰ ਬੰਦੀ ਕਰੋ ਮਤਲਬ ਕਿ ਅੱਜ ਕੱਲ੍ਹ ਦੇ ਮਤਲਬ ਦਿੱਲੀ 'ਚ ਲੋਕੀ ਬਹੁਤ ਕੇਸ ਕਟਾਣ ਰਹੇ ਨੇ ਮੈਂ ਇੱਕ ਵਾਰ ਦੇਖਿਆ ਸੀਗਾ ਕਿ ਮੈਂ ਜਿਹੜੇ ਟਿਊਸ਼ਨ 'ਚ ਪੜਦਾ ਸੀਗਾ ਇੱਕ ਮੁੰਡਾ ਹੈਗਾ ਤੇ ਪਹਿਲਾਂ ਸਿੱਖ ਸੀਗਾ ਤੇ ਉਹਨੂੰ ਕਿਸ ਨੇ ਕਿਹਾ ਕਿ ਵਾਲ ਕਟਾ ਲੈ ਤੇਨੂੰ ਚੰਗੇ ਨਹੀਂ ਲੱਗਦੇ ਵਾਲ ਤੇ ਤੇ ਉਹਨੇ ਕਟਾ ਵੀ ਲਏ ਲੇਕਿਨ ਜਦੋਂ ਉਹ ਆਇਆ ਸੀਗਾ ਤੇ ਫਿਰ ਮੈਂ ਜਦੋਂ ਉਹ ਤੋਂ ਪੁੱਛਿਆ ਸੀਗਾ ਕਿ ਤੂੰ ਕੇਸ ਕਿਉਂ ਕਟਾਏ ਨੇ ਤੇ ਉਹ ਕਹਿੰਦੇ ਸੀਗਾ ਭਰਾ ਮੇਰੇ ਦੋਸਤ ਕਹਿੰਦੇ ਆ ਕਿ ਤੂੰ ਕੇਸ ਤੇ ਚੰਗਾ ਨਹੀਂ ਲੱਗਦਾ ਤੂੰ ਵਾਲ ਕਟਾ ਲੈ ਤੇ ਫਿਰ ਹੁਣ ਉਹ ਗੱਲ ਨਹੀਂ ਕਰਦੇ ਪਏ ਮੇਰੇ ਨਾਲ ਮੈਂ ਕੀ ਕਰਾਂ ਮੈਂ ਉਹਨੂੰ ਕਹਿ ਰਹੀ ਸੀ ਕਿ ਤੂੰ ਪ੍ਰਾਫੈਰ ਤੋਂ ਕੇਸ ਰੱਖ ਰਿਹਾ ਤੇ ਮੇਰਾ ਮਤਲਬ ਇਹ ਹੈ ਕਿ ਸਾਨੂੰ ਸਿੱਖੀ ਨਾਲ ਜੁੜਨਾ ਚਾਹੀਦਾ ਹੈ ਤੇ ਸਾਨੂੰ ਵਾਹਿਗੁਰੂ ਦੇ ਨਾਲ ਬਾਣੀ ਨਾਲ ਜੁੜਨਾ ਚਾਹੀਦਾ ਹੈ ਵਾਹਿਗੁਰੂ ਜੀ ਦਾ ਫਲਸਫਾ ਵਾਹਿਗੁਰੂ ਜੀ ਦੀ ਫਤਿਹ ਸਾਨੂੰ ਸਿੱਖੀ ਨਾਲ ਜੁੜਨੇ ਤੇ ਦਸਤਾਰ ਬੰਨਦੇ ਸੇ ਫਾਇਦਾ ਹੈ ਸਾਡੀ ਕੌਮ ਦਾ ਨਿਸ਼ਾਨ ਅੱਗੇ ਵੱਧੇਗਾ ਤੇ ਅੰਮ੍ਰਿਤ ਗੁਰੂ ਵਾਲੇ ਬਣੋ ਅੰਮ੍ਰਿਤ ਛੱਕ ਕੇ ਅੱਜ ਪੱਛਿੱਕੇ ਤੇ ਦਾ ਕੇਸ ਕਟਵਾਉਂਦੇ ਜਿੰਦੂ ਆਪਾਂ ਜਾਂਦੇ ਸਾਰੇ ਸਿਹਦਾ ਲੋਕ ਟੋਪੀਆਂ ਪਾ ਕੇ ਦਸਤਾਰ ਦੇ ਉੱਤੇ ਟੋਪੀਆਂ ਬੰਦੇ ਆ ਉਹ ਨਹੀਂ ਪਾਉਣਾ ਚਾਹੀਦਾ ਹੈ ਦਸਤਾਰ ਬੰਨ ਕੇ ਕੇਸ ਕੋਮ ਨੂੰ ਅੱਗੇ ਵਧਾਦੇ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚ ਲਈ ਬੈਲ ਆਈਕਨ ਤੇ ਕਲਿੱਕ ਕਰੋ